ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰਾ ਨਾਮ ਹੈ ਗੁਰਪ੍ਰੀਤ ਸਿੰਘ, ਪਿੰਡ ਖਾਨਖਾਨਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਐਸ ਬੀ ਐਸ ਨਗਰ। ਤੇ ਅੱਜ ਅਸੀਂ ਸਾਨੂੰ ਛੁੱਟੀ ਸੀਗੀ, ਅੱਜ ਅਸੀਂ ਨਵਾਂ ਬਲੌਗ ਬਣਾਉਣ ਜਾ ਰਹੇ ਹਾਂ। ਹੁਣ ਜੀ ਸਾਨੂੰ ਛੁੱਟੀ ਸੀਗੀ ਅੱਜ ਤੇ ਸਾਰੇ ਜਾਣਿਆਂ ਨੂੰ ਬਹੁਤ। ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਜੀ ਬੱਸਾਂ ਨੂੰ। ਹੁਣ ਦੇਖੋ, ਸਾਰੇ ਜਾਣੇ ਜਾ ਰਹੇ ਆ ਬੱਸਾਂ ਨੂੰ, ਅਸੀਂ ਵੀ ਉੱਧਰ ਨੂੰ ਜਾ ਰਹੇ ਹਾਂ। ਉਹ ਥੋੜ੍ਹੇ ਚਿਰ ਤੱਕ ਅਸੀਂ ਬੱਸ ਵਿੱਚ ਬਹਿ ਜਾਣਾ ਆ। ਇਹਨੂੰ ਕਹਿੰਦੇ ਇੱਥੇ ਕਹਿੰਦੇ ਫਲੈਕਸ ਬੱਸਾਂ ਕਹਿੰਦੇ ਆ ਜੀ, ਜਿਹੜੀਆਂ ਬਾਹਰ ਜਾਂਦੀਆਂ ਸਾਰੇ ਕੰਟਰੀਆਂ ਨੂੰ ਫਲੈਕਸ ਬੱਸਾਂ ਕਹਿੰਦੇ ਜੀ।
ਪਤਾ ਨਹੀਂ ਕਿਹੜੇ ਚੱਕਰੀ ਪਏ ਹੋ ਆ, ਪਤਾ ਨਹੀਂ ਕੀ ਗੱਲਾਂ ਕਰੀ ਜਾਂਦੇ।
ਉਹ ਲੱਗਾ ਕੁਛ ਲੱਗੀ ਆ।
ਉਹ ਕਹੀ ਜਾਂਦਾ ਉੱਥੇ ਬੱਸ ਆਣੀ, ਉਹ ਕਹੀ ਜਾਂਦਾ ਉੱਥੇ ਬੱਸ ਆਣੀ ਆ। ਦੋ ਤਿੰਨ ਤਿੰਨ ਸਾਲ ਹੋ ਗਏ ਇਹਨਾਂ ਨੂੰ ਆਇਆਂ ਨੂੰ, ਇਹਨਾਂ ਨੂੰ ਪਤਾ ਲੱਗਦਾ ਨਹੀਂ ਕਿੱਥੇ ਬੱਸ ਮਿਲਣੀ ਆ। ਡੇਢ ਘੰਟਾ ਹੋ ਗਿਆ ਧੱਕੇ ਖਾਂਦਿਆਂ ਨੂੰ ਸਾਨੂੰ, ਹਾਲੇ ਤੱਕ ਬੱਸੇ ਨਹੀਂ ਲੱਭਦੀ ਕਿੱਥੇ ਆ ਖੜੀ। ਦੇਖਦੇ ਆ ਹੁਣ ਜਾ ਕੇ ਕਿੱਥੇ ਬੱਸ ਆ। ਲੱਗ ਪਏ ਦੇਖਣ ਖੜ ਕੇ।
ਸੱਤ ਨੰਬਰ ਲਿਖਿਆ ਲਾਈਨ ਉਹ,
ਮੋਗੇ ਦੇ ਪਾਸੇ ਉਹੀ ਹੈ ਨਾ?
ਕਹਿੰਦੇ ਉਹ ਬੱਸ ਜਾਣੀ ਬਹੱਤਰ ਨੰਬਰ।
ਸੱਤ ਨੰਬਰ ਲਾਈਨ ਕਿੱਥੇ ਆ?
ਉਹ ਆ ਜੀ ਬਹੱਤਰ ਨੰਬਰ ਬੱਸ ਸਾਡੀ ਜਿਹੜੀ ਜਾਣੀ ਆ।
ਉਹੀ ਆ।
ਆਹੋ, ਸੱਤ ਨੰਬਰ ਜਾਣੀ ਆਪਣੀ।
ਸੀਰੀਅਸ ਹੋ ਕੇ ਪੂਰੇ ਖੜੇ ਆ।
ਕਿਹੜੀ ਜਾਣੀ, ਕਿਹੜੀ ਕਿੱਧਰਲੇ ਪਾਸੇ ਜਾਣੀ, ਪੜ੍ਹ ਤਾਂ ਸਹੀ ਮਾੜਾ ਜਿਹਾ।
ਹੁਣੀ ਆ ਰਹੇ ਜੀ।
ਬਹੱਤਰ ਨੰਬਰ ਸਾਡੀ ਬੱਸ ਤਾਂ ਕਦੇ ਦੀਦੀ ਨਹੀਂ ਕਿੱਥੇ ਆ।
ਹਾਂਜੀ,
ਉਹ ਦੇਖਦੇ ਆ ਤੇ ਖੜ ਕੇ
ਬੋਂਦੀਆ ਦਾ ਬੱਸ ਤੋਂ ਜਾਣਾ ਆਪਾਂ ਨੇ। ਇਹ ਹੈਗਾ
ਪੜ੍ਹ ਕੇ ਦੱਸੂਗਾ ਕਿੱਥੇ ਜਾਣਾ।
ਮੈਂ ਹਾਂਜੀ, ਅਸ- ਅਸੀਂ ਜਾ ਰਹੇ ਹਾਂ ਜੀ ਬੋਂਦੀਆ, ਬੋਂਦੀਆ ਦਾ ਬੱਸ ਤੋਂ ਜਾਣਾ, ਨੰਬਰ ਹੈਗੀ ਸਾਢੇ ਜਾ ਰਹੇ ਹਾਂ ਜੀ।
ਬੌਂਦਲੇ ਪਏ ਆ। ਆ ਆ ਬਹੱਤਰ ਨੰਬਰ ਬੱਸ।
ਹਾਂਜੀ, ਅਸੀਂ ਆ ਲਾਈਨ 'ਚ ਲੱਗੇ ਹਾਂ ਜੀ। ਆਹ ਸਾਡੀ ਟਿਕਟ ਦਾ ਨੰਬਰ ਹੈ ਜੀ। ਇਹ ਵਿੱਚ ਲਿਆਉਣਾ ਮਾੜਾ ਜਿਹਾ ਬੱਸਾਂ ਦੇ, ਇਹ ਦਿਖਾ ਕੇ ਅਸੀਂ ਅੰਦਰ ਵੜ ਜਾਣਾ ਬੱਸ ਦੇ।
ਦਿੰਦੇ ਆ।
ਅਸੀਂ ਲਾਈਨ 'ਚ ਲੱਗੇ ਹਾਂ ਹੁਣ ਤੇ ਇਕੱਲੇ ਇਕੱਲੇ ਨੂੰ ਚੈੱਕ ਕਰਕੇ ਅੰਦਰ ਜਾਣ ਦਿੰਦੇ ਜੀ ਇਹ।
ਗਿਣਤੀ ਨੌ ਓਏ, ਗਿਣਤੀ ਨੌ, ਸੀਟ ਨੰਬਰ
ਬੋਂਦੀਆ ਆਪਣਾ। ਸਾਡੇ ਭਾਈ ਹੁਣੀ ਆ ਰਹੇ ਜੀ।
ਕਹਿੰਦਾ ਐਨਕਾਂ ਲਾਉਣੀਆਂ ਪੈਣੀਆਂ, ਨੰਬਰ ਨਹੀਂ ਦੀਦੇ।
ਉੱਦਾਂ ਹੀ ਬੱਸ ਵਿੱਚ ਬਹਿ ਗਏ ਹੁਣ ਤੇ ਹਲੇ ਬਾਹਰ ਹੈਗਾ ਹਨੇਰਾ ਤੇ ਸਵੇਰ ਦੇ ਸਾਢੇ ਸੱਤ ਵਜੇ ਬੱਸ ਤੁਰਨੀ ਇੱਧਰ ਇਹ, ਤੇ ਅਸੀਂ ਦੁਪਹਿਰ ਤੱਕ ਪਹੁੰਚ ਜਾਣਾ ਉੱਥੇ ਆਪਣੇ ਬੋਂਦੀ ਮਾਤਾ।
ਤੇਰਾ ਨੰਬਰ ਕਿੰਨਾ?
ਵਿਊ ਚੈੱਕ ਕਰੋ, ਵਿਊ। ਬੜੇ ਤਕੜੇ ਸ਼ਹਿਰ ਆ ਵੀ, ਜੰਗਲ ਹੀ ਜੰਗਲ। ਲਓ ਜੀ, ਅਸੀਂ ਪਹੁੰਚ ਗਏ ਸ਼ਿਮਲੇ ਅੱਜ।
ਪੂਰਾ ਸਿਰੇ ਦਾ ਮੌਸਮ ਹੋਇਆ ਪਿਆ ਮੇਰੇ ਵੀਰਿਓ। ਅੱਜ ਪਤਾ ਲੱਗਾ ਵੀ ਅਸੀਂ ਪੁਰਤਗਾਲ ਆਏ ਹਾਂ। ਹਾਂਜੀ ਭਾਜੀ, ਇਹਨਾਂ ਨੂੰ ਸਵੇਰ ਦਾ ਕੁਛ ਨਹੀਂ ਖਿਲਾਇਆ, ਭੁੱਖੇ ਬੈਠੇ ਤਿੰਨੇ ਜਾਣੇ, ਹਲਕੇ ਹੋਏ ਫਿਰਦੇ ਆ। ਅੱਲਾ ਕੇ ਨਾਮ ਪਰ ਦੇ ਦਿਓ ਇਹਨਾਂ ਨੂੰ ਕੁਛ। ਅੱਜ ਪਤਾ ਲੱਗਾ ਪੁਰਤਗਾਲ ਆਏ ਹਾਂ, ਹਨਾ? ਉਹ ਗੱਲ ਜੋ ਗਏ ਆ ਉੱਤਰ, ਬੜਾ ਹੀ ਲੰਬਾ ਸਫ਼ਰ ਸੀਗਾ ਜੀ, ਘੱਟੋ ਘੱਟ ਵੀ ਪੰਜ ਘੰਟੇ ਛੇ ਘੰਟੇ ਲੱਗ ਗਏ ਆ। ਆਹ ਦੇਖੋ ਕਿੱਦਾਂ ਮੁੰਡੇ ਕਹਿੰਦੇ ਮੈੜਾ ਲੈਣ ਲੱਗੇ ਹੋ ਆ। ਹੁਣ ਇਹ ਇਹਨਾਂ ਨੂੰ ਟੈਨਸ਼ਨ ਪਈ ਹੋਵੇ ਕਿੱਥੇ ਜਾਣਾ ਸੀ ਹਲੇ। ਸਾਨੂੰ ਹਲੇ ਇਹ ਵੀ ਨਹੀਂ ਪਤਾ ਵੀ ਅਸੀਂ ਜਾਣਾ ਕਿੱਥੇ ਆ। ਆ ਗਏ ਆ ਘਰੋਂ ਬੋਰੀ ਬਿਸਤਰਾ ਚੱਕ ਕੇ। ਚੱਲ ਵੀ ਮੁੰਡਿਓ ਆ ਜਾਓ, ਚੱਲਦੇ ਚਲੋ, ਕਫੇ ਪੀਂਦੇ ਚਲੋ। ਕੀ ਕਹਿੰਦੇ ਭਾਜੀ? ਚਲੋ ਫੇ ਕੈਫੇ ਤੇ। ਪਹਿਲਾਂ ਕਹਿੰਦੇ ਕੈਫੇ ਪੀਣੀ ਆ। ਚਲੋ ਜੀ, ਹੁਣ ਅਸੀਂ ਕਰਾ ਲਈ ਆ ਟੈਕਸੀ, ਹੁਣ ਅਸੀਂ ਜਾ ਰਹੇ ਆ।
ਇੱਕ ਤਾਂ ਯਾਰ ਬੰਦਾ
ਇੱਕ ਇੱਥੇ ਮੰਦਿਰ ਆ, ਉਹ ਦੇਖਾਂਗੇ ਅਸੀਂ, ਦੇਖਦੇ ਆ ਕੀ ਹਿਸਾਬ ਕਿਤਾਬ ਆ ਕੀ
ਲਾਈਵ ਲੋਕੇਸ਼ਨ ਭੇਜ।
ਮੇਰੇ ਵਾਲਾ ਹਿਸਾਬ ਨਹੀਂ ਹੈ।
ਜਾ ਕੇ। ਆਹ ਮੁੰਡੇ ਸਾਡੇ ਬੈਠੇ ਆ, ਉਹ ਠੀਕ ਠਾਕ ਤਾਂ ਹੈਗੇ ਆ।
ਹੋਰ ਠੀਕ ਠਾਕ ਹੈ ਜੀ? ਬੰਦੇ ਆਏ ਬਾਹਰ ਦੁਬਈ ਤੋਂ।
ਚਲੋ।
ਅਸੀਂ ਹੁਣ ਪਹੁੰਚ ਗਏ ਆ ਜੀ ਜਿੱਥੇ ਪਹੁੰਚਣਾ ਸੀਗਾ। ਅਸੀਂ ਪਹਿਲਾਂ ਹੁਣ ਕਿਸੇ ਦੇ ਘਰ ਜਾ ਰਹੇ ਹਾਂ, ਉਸ ਤੋਂ ਬਾਅਦ ਅਸੀਂ ਅੱਜ ਉੱਥੇ ਠਹਿਰਾਂਗੇ, ਸ਼ਾਮ ਨੂੰ ਰੁਕਾਂਗੇ, ਨਾਲੇ ਖਾਵਾਂ ਪੀਵਾਂਗੇ ਚਿਕਨ ਚੁਕਨ, ਠੀਕ ਹੈ, ਨਾਲੇ ਪੀਵਾਂਗੇ ਠੰਡਾ।
ਭਾਈ ਉਹ ਲੋਕੇਸ਼ਨ ਜਿਹੜੀ ਭੇਜੀ ਦੱਸੀ ਦੁਬਾਰਾ।
ਕੱਲ ਨੂੰ ਵਾਪਸੀ ਜਾਵਾਂ।
ਆ ਸਾਨੂੰ ਇੱਕ ਮੁੰਡੇ ਨੇ ਹੁਣ ਲੋਕੇਸ਼ਨ ਭੇਜੀ ਆ, ਉਹਨੇ ਲੋਕੇਸ਼ਨ ਭੇਜਤੀ ਲਾਈਵ। ਇਹ ਦੋ ਇਹ ਮੈਂ ਵੀ ਕਿਸੇ ਨੂੰ ਭੇਜੀ ਸੀ ਲੋਕੇਸ਼ਨ ਪਹਿਲਾਂ, ਮੈਨੂੰ ਨਹੀਂ ਸੀਗਾ ਪਤਾ ਹੁੰਦਾ।
ਮੈਂ ਕਿਹਾ ਭਾਈ ਕਰੰਟ ਲੋਕੇਸ਼ਨ ਭੇਜੋ।
ਮੈਂ ਸੋਚਿਆ, ਮੈਂ ਕਿਹਾ ਮੁੰਡਾ ਜਾਂ ਮੇਰੇ ਵਰਗਾ ਹੀ ਆ ਉਹ ਵੀ ਹੁਣ ਜਿਹੜਾ ਲਾਈਵ ਲੋਕੇਸ਼ਨ ਭੇਜੀ ਜਾਂਦਾ ਆ।
ਨਹੀਂ, ਉਹ ਜਿਹੜੀ ਦੁਬਈ ਵਾਲੀ ਗੱਲ।
ਸਾਰੇ ਦੁਬਈ ਤੋਂ ਆਏ ਸੀਗੇ ਇੱਕ ਵਾਰੀ ਰਾਤ ਨੂੰ ਸਾਡੇ ਘਰੇ ਗਿਆਰਾਂ ਬਾਰਾਂ ਦਾ ਟਾਈਮ, ਮੈਂ ਉਹਨਾਂ ਨੂੰ ਲਾਈਵ ਲੋਕੇਸ਼ਨ ਭੇਜੀ ਜਾਵਾਂ। ਮੈਨੂੰ ਪਤਾ ਨਹੀਂ ਮੈਂ ਕਦੋਂ ਲੋਕੇਸ਼ਨ ਭੇਜੀ ਸੀ, ਨਾ ਪਤਾ ਸੀਗਾ। ਇਹਦਾ ਬਾਹਰ ਆ ਕੇ ਪਤਾ ਲੱਗਾ ਲੋਕੇਸ਼ਨ ਕੀ ਹੁੰਦੀ ਆ ਜੀ। ਹਾਂ, ਇੰਡੀਆ ਪਤਾ ਨਹੀਂ।
ਤੇ ਅੱਗੇ ਗੱਲ ਕੀ ਹੋਈ ਮੇਨ?
ਉਹ ਮੇਨ ਸਾਡੇ ਬੰਦੇ ਸੀਗੇ ਆਏ ਦੁਬਈ ਤੋਂ, ਉਦੋਂ ਮੁੰਡਾ ਸੀ ਆਇਆ ਬਾਹਰੋਂ, ਸਿੱਧਾ ਪਹਿਲਾਂ ਸਾਡੇ ਘਰੇ ਆ ਗਿਆ ਸੀਗਾ ਰਾਤ ਨੂੰ, ਤੇ ਨਾਲ ਅੱਗੇ ਅੰਮ੍ਰਿਤਸਰ ਦਾ ਸੀਗਾ ਬੰਦਾ। ਉਹਨੂੰ ਮੈਂ ਵੀਡੀਓ ਕਾਲ ਲਾ ਲਾ ਕੇ ਦਿਖਾ ਦਿਖਾ ਕੇ ਮਸੀਂ ਘਰ ਸਾਡੇ ਆਏ ਬੰਦੇ। ਉਹ ਪਹਿਲਾਂ ਸਿਵਿਆਂ ਦੁਆਲੇ ਘੁੰਮੀ ਗਏ ਪਿੰਡ ਦੇ ਉੱਥੇ,
ਦੁਬਈ ਦੁਬਈ ਸੀ ਵੀ ਤੇਰੇ ਪਾਪੇ ਦੇ ਬਣਾਏ ਆ।
ਉਹ ਪਿੰਡ ਸਾਡੇ ਆ ਕੇ ਪਹਿਲਾਂ ਸਿਵਿਆਂ ਦੁਆਲੇ ਘੁੰਮੀ ਗਿਆ ਕੇ ਉਹ।
ਇੱਥੇ ਬੜਾ ਹੀ ਟਾਈਮ ਲੱਗਾ। ਕਹਿੰਦੇ ਦੁਨੀਆ ਤਰਸਦੀ ਆ ਇੱਥੇ ਆਉਣ ਨੂੰ, ਜਿੱਥੇ ਅਸੀਂ ਅੱਜ ਘੁੰਮ ਰਹੇ ਆ। ਪ੍ਰਮਾਤਮਾ ਦਾ ਸ਼ੁਕਰ ਕਰਦੇ ਆ, ਵਾਹਿਗੁਰੂ ਦਾ, ਨੇ ਸਾਨੂੰ ਆਹ ਦਿਨ ਦਿਖਾਲੇ ਆ।
ਏਅਰਪੋਰਟ ਤੋਂ ਆਏ।
ਕਿਆ ਬਾਤ ਆ ਯਾਰ, ਪੁਰਤਗਾਲ ਦਾ ਅੱਜ ਪਤਾ ਲੱਗਾ ਵੀ ਪੁਰਤਗਾਲ ਚ ਆਇਓ ਆ।
ਹਾਂ, ਐਗਰੀਕਲਚਰ ਦਾ ਕੰਮ ਬਹੁਤ ਇੱਥੇ ਆ।
ਲਓ ਜੀ, ਅਸੀਂ ਪਹਾੜਾਂ 'ਚ ਆ ਗਏ ਆ।
ਹਾਂ, ਉਹ ਤਾਂ ਪੰਜਾਂ ਮਿੰਟ ਠੰਡਾ।
ਅੱਜ ਲੱਗਦਾ ਵੀ ਸ਼ਿਮਲੇ ਵੱਲ ਘੁੰਮਣ ਆਏ ਹਾਂ। ਸ਼ਿਮਲੇ ਨੂੰ ਜਾਂਦਾ ਹੋਵੇ ਝੂਠ ਨਹੀਂ ਗੋਰੀਏ। ਆਏ ਹਾਏ ਹਾਏ, ਕਿਆ ਬਾਤਾਂ ਆ।
ਉਹ ਯਾਰ ਤੇਰਾ ਮੈਂ ਨਹੀਂ ਜਜ਼ਬਾਤਾਂ ਨਾਲ ਨਹੀਂ।
दरख्त कितने अच्छे हैं देखो। ठंड तो वहां भी लगेगी,
ਭਾਈ ਛੇ ਮਿੰਟ ਰਹਿੰਦੇ, ਦੋ ਦੋ ਵੀਡੀਓ ਬਣਾ ਸਾਰੀ।
अभी ठंड तो लगेगी।
ਆ ਪਹੁੰਚੇ ਦਰਬਾਰ ਬਾਬੇ ਦੇ, ਆ ਪਹੁੰਚੇ।
ਆ ਪਹੁੰਚੇ ਆ ਪਹੁੰਚੇ ਦਰਬਾਰ ਬਾਬਾ ਜੀ
ਇਹਦਾ ਪਹਾੜੀ ਇਲਾਕਾ ਹੈ, ਠੰਡਾ ਏਰੀਆ ਹੀ ਇਹ। ਹੋਰ ਹਾਂ,
ਸਵੇਰ ਨੂੰ ਠੰਡ ਬਹੁਤ ਹੋਣੀ।
ਸਵੇਰ ਨੂੰ ਪੂਰਾ ਪਟਾਕਾ।
ਜਨਵਰੀ ਤੇ ਫਰਵਰੀ ਵਿੱਚ ਇੱਥੇ ਬਰਫ਼ ਪੈਂਦੀ ਹੁੰਦੀ ਸੀ। ਅਸੀਂ ਥੋੜਾ ਪਹਿਲਾਂ ਆ ਗਏ ਇੱਧਰ ਮਹੀਨਾ ਇੱਕ, ਜੇ ਮਹੀਨਾ ਲੇਟ ਆਉਂਦੇ ਤੁਹਾਨੂੰ ਬਰਫ਼ ਵੀ ਤਾਂ ਦਿਖਾਉਣੀ ਸੀਗੀ।
ਲਓ ਜੀ, ਸਾਨੂੰ ਛੁੱਟੀ ਦਾ ਫੇਰਾ ਹੋ ਗਿਆ ਜੀ, ਅਸੀਂ ਛੁੱਟੀਆਂ ਦੇ ਨਜ਼ਾਰੇ ਲੈ ਰਹੇ ਹਾਂ। ਸਰੌਂਗ ਦੇਖਣ ਚੱਲੇ ਆ ਜੀ, ਸਰੌਂਗ ਸਰੌਂਗ ਪੱਟੀ ਹੋਇਆ ਕੁੱਤੇ ਚੱਲੇ ਆ ਜੀ। ਆ ਤੇ ਹੁਣ ਅਸੀਂ ਮਸੰਮੀਆਂ ਖਾਣ ਲੱਗੇ ਆ, ਭੁੱਖੇ ਬਹੁਤ ਆ।
ਚੱਲ ਗਈ ਉਹ
ਤੇ ਅਸੀਂ ਉੱਥੇ ਪਹੁੰਚ ਗਏ ਜਿੱਥੇ ਕੋਈ ਆਉਣ ਦਾ ਰੀਜਨ ਨਹੀਂ ਸੀ। ਕਹਿੰਦਾ ਟੀਸੀ ਦੇ ਤਾਂ ਪਹੁੰਚ ਗਏ ਆ, ਪਰ ਉਹ ਨਜ਼ਾਰਾ ਨਹੀਂ ਜਿਹੜਾ ਪੰਜਾਬ ਦਾ ਨਜ਼ਾਰਾ ਵੱਖਰਾ ਹੀ ਹੈ।
ਔਰ ਡਰ ਲੱਗਦਾ ਕਿ ਡੀਸੀ ਤੋਂ ਥੱਲੇ ਨਾ ਡੱਕ ਪਈਏ।
ਹੋਰ ਕਿਆ, ਟੀਸੀ ਤੇ ਪਹੁੰਚ ਗਏ ਮੁੰਡੇ। ਹੁਣ ਸਾਨੂੰ ਇਹਨਾਂ ਚੋਂ ਘਰ ਨਹੀਂ ਪਤਾ ਲੱਗਦਾ ਕਿਹੜਾ ਆ। ਇਹ ਆ ਗੋਪੀ ਭਾਜੀ ਹੁਣੀ ਫੋਨ ਲਾ ਰਹੇ ਆ, ਕਿਉਂਕਿ ਸਾਡਾ ਮੇਨ ਭਾਜੀ ਇਹੀ ਆ, ਪੁਰਤਗੇਸੀ ਸਾਡੇ ਵਿੱਚੋਂ ਇਹਨੂੰ ਆਉਂਦੀ ਆ। ਇਹ ਕਰਦਾ ਕਵਾਂਤੋ, ਇਹੀ ਗੱਲਬਾਤ ਕਰਦਾ ਸਾਰੀ। ਅਸੀਂ ਤਾਂ ਜਿੱਥੇ ਮਾੜੀ ਮੋਟੀ ਅਰਜੀ ਤਾਂ ਅਰਜੀ ਏ, ਅਸੀਂ ਤਾਂ ਕਵਾਂਤੋ ਵਾਲੇ ਹੀ ਆ। ਕਵਾਂਤੋ ਦਾ ਮਤਲਬ ਕਿੰਨੇ, ਕਵਾਂਤੋ ਕਵਾਂਤੋ ਤਰੋਕਾ, ਕਵਾਂਤੋ ਯੈਰੋ। ਤਰੋਤਾ ਮਤਲਬ ਸਿੱਕੇ ਤੇ ਯੈਰੋ ਮਤਲਬ ਪੈਸੇ। ਆਹ ਦੇਖੋ ਮੁੰਡੇ ਚੋਬਰ, ਆਹ ਮੁੰਡੇ ਦੋਨੇ ਖਾਨ ਖਾਨੀਏ ਆ ਮੇਰੇ ਵੀਰੋ। ਬੁਰੀ ਤਕੜੀ ਕਬੱਡੀ ਖੇਡੀਆਂ ਨੇ ਪਹਿਲੀਆਂ ਚ ਮੇਰੇ ਵੀਰੋ। ਲੈ ਟੋਪੀ ਵੀ ਲਾਤੀ, ਕਹਿੰਦਾ ਹਟ ਜਾਓ ਪਰੇ।
ਰੇਡਾਂ। ਧੁੱਪ ਲੱਗਦੀ ਹੈ, ਧੁੱਪ ਚੜੀ।
ਨਾਲੇ ਇਹਨੂੰ ਤਾਂ ਲੈ ਗਏ ਸੀ ਵਾਲ ਕਟਾਉਣ ਲਈ।
ਕਿਹਨੂੰ ਇਹਨੂੰ ਤਾਂ ਲੈ ਕੇ ਨਹੀਂ ਗਏ। ਸੋਚਿਆ ਨਹੀਂ ਸੀ ਕਦੇ ਆ ਵੀ ਸਵਾਦ ਦੇਖਾਂਗੇ। ਤਾਂ ਇੱਥੇ ਪਹਾੜੀਆਂ ਦੇ ਵਿੱਚ ਜਿਹੜੀ ਨਾ ਚਾਹ ਪੀਣ ਦਾ ਮਜ਼ਾ ਉਹ ਵੱਖਰਾ ਹੀ ਆਣਾ ਇਹ ਭਾਈ ਹੁਣੀ ਸਾਨੂੰ ਅੱਜ ਚਾਹ ਪਲਾਈ।
ਉਹ ਭੈਣ ਦੀ ਟੋਪੀ ਨਾਲੇ ਲਾ ਕੇ ਰੱਖਦੀ ਹੁੰਦਾ।
ਭਾਈ ਚਾਹ ਜਿਹੜੀ ਨਾ ਸਾਨੂੰ ਅੱਜ ਪਲਾਈ ਆ, ਏਦਾਂ ਲੱਗਦਾ ਜਿੱਦਾਂ ਪੱਤੇ ਵਾਲੀ ਚਾਹ ਹੁੰਦੀ।
ਟੋਪੀ ਦੀ ਗੱਲ ਸੁਣ।
ਦੇਖੋ ਲਾਲ ਵੀ ਚਾਹ ਦੀ ਕੁਆਲਿਟੀ ਆ
ਇਹ ਪਹਾੜੀ ਇਲਾਕੇ ਦੀ ਚਾਹ ਆ, ਪਹਾੜੀ ਇਲਾਕੇ ਦੀ। ਇਹ ਪਹਾੜਾਂ ਦੀ ਚਾਹ ਪੱਤੀ ਆ ਇਹ। ਇਹ ਪਹਾੜੀ ਇਲਾਕੇ ਦੀ ਚਾਹ ਹੈ ਜੀ, ਇਹ ਪਹਾੜਾਂ 'ਚ ਮਿਲਦੀ ਹੈ ਇਹ ਚਾਹ ਪੱਤੀ। ਬੜੀ ਤਿੱਖੀ ਚਾਹ ਹੈ ਜੀ ਇਹ, ਐਨ ਐਨ ਅਕੈਡਮੀ ਆ ਪੂਰੀ ਚਾਹ ਪੱਤੀ ਐਨ।
ਤਿੱਖੀ।
ਤੇ ਸਾਹਮਣੇ ਸਾਡੇ ਚਰਚ ਆ, ਸਭ ਨਾਲੋਂ ਉੱਚੀ ਪਹਾੜੀ ਤੇ ਚਰਚ ਹੈ ਜੀ ਇਹ।
ਆਏ ਓਏ ਰੱਬਾ,
ਇਹ ਪੋਰਤੋ ਸਾਈਡ ਦੀ ਸਭ ਨਾਲੋਂ ਉੱਚੀ ਪਹਾੜੀ ਤੇ ਚਰਚ ਹੈ ਜੀ ਇਹ। ਅਸੀਂ ਬਿਲਕੁਲ ਉਹਦੇ ਨਜ਼ਦੀਕ ਪਹੁੰਚੇ ਹੋਏ ਹਾਂ।
ਚਾਹ ਦੇ ਲਓ ਸਾਡੀ ਚਾਹ। ਲਓ ਜੀ, ਅਸੀਂ ਹੁਣ ਚਾਹ ਚੂ ਪੀ ਕੇ ਕਾਇਮ ਜਿਹਾ ਹੋ ਗਏ, ਫਿਰ ਦੇਖਦੇ ਆ ਕੋਈ ਜਾ ਕੇ ਚਾਰ ਕੁ ਤੁਹਾਨੂੰ ਲੋਕੇਸ਼ਨਾਂ ਦਿਖਾਉਂਦੇ ਆ।
ਭਾਈ ਨੂੰ ਕੀ ਬਣਾਉਣ ਲੱਗੇ?
ਹਾਂਜੀ, ਹੁਣ ਅਸੀਂ ਤੁਹਾਨੂੰ ਲੈ ਕੇ ਜਾਂਦੇ ਭਾਈ ਹੁਣਾਂ ਕੋਲ।
ਇਹਨਾਂ ਬਾਈ ਨੂੰ ਖੋਲ ਦੀ
ਭਾਈ ਹੁਣੇ ਤੇ ਰਸੋਈ ਵਿੱਚ ਸਾਡੇ ਲਈ ਕੁਝ ਬਣਾ ਰਹੇ ਆ। ਆਜੋ ਆਜੋ ਭਾਜੀ।
ਐਨਕਾਂ ਦੇਖ ਮਾਂ ਚ ਕਿੱਦਾਂ ਲਾਈਆਂ ਪੇ ਦੇ ਪੁੱਤ
ਦੋ ਮੁੰਡੇ ਜੀ, ਇੱਕ ਭਾਈ ਕੰਮ ਤੇ ਗਿਆ। ਤੇ ਆਹ ਦੇਖੋ ਜੀ, ਇੱਕ ਭਾਈ ਪਿਆਜ਼ ਕੱਟਣ ਲੱਗਾ ਆ, ਇੱਕ ਇੱਧਰ ਭਾਈ ਕੁਛ ਗਰਮ।
ਭਾਈ ਨੇ ਥੋੜਾ
ਭਾਈ ਕਿਆ ਲੱਗੇ ਬਣਾਉਣੀ ਜੀ? ਚੌਲ ਤੇ ਮੱਛੀ ਹੈ ਨਾਲ।
ਚੌਲੇ ਗਿਆ ਤੂੰ ਤੂੰ ਕਹਿ ਕੇ ਗਏ ਜਦ ਤੇਰਾ ਆਪਾਂ ਥੱਲੇ ਘੁੰਮ ਜਾਣਾ ਨਾ ਬਣਾਓ ਚੌਲ ਹੱਡੀ ਭੈਣ ਨੂੰ ਮੈਂ ਗਲਾਸ ਖਾਲੀ ਕਰਕੇ ਦਿਖਾ ਲਿਆ ਇਹਨਾਂ ਨੂੰ ਅੱਜ ਮੈਂ ਚਾਹ ਦਾ।
ਹੋਰ ਕਿਤੇ ਚਾਹ ਲੈਣੀ ਹੁਣ?
ਯਾਰ ਚਾਹ ਛੱਡੋ ਤੁਸੀਂ, ਜਿਹੜੀ ਇੱਥੇ ਵੀਡੀਓ ਬਣਦੀ ਨਾ ਇਹਦੇ ਨਾਲ ਦੀ ਮੈਂ ਦੇਖੀ ਨਹੀਂ ਕਦੇ ਲਿਸਬਨ ਦੇ ਵਿੱਚ, ਗਾਰੰਟੀ ਆ। ਮੁੰਡਾ ਕੁੜੀ ਨਾਲ ਸੋਹਣਾ, ਕੁੜੀ ਮੁੰਡੇ ਨਾਲ ਸੋਹਣੀ।
ਹਾਂਜੀ,
ਲੈ ਵੀ ਮੇਰੇ ਵੀਰੋ ਆ ਗਏ ਪਹਾੜਾਂ ਦੇ ਮੁੰਡੇ, ਚੋਬਰ ਦੇਖਤਾ ਕਹਿੰਦੇ ਪਤਾ ਨਹੀਂ ਗਮਲੇ ਦੇ ਵਿੱਚ ਮੁੱਚ ਵੱਜੀ ਜਾਂਦੇ ਆ।
ਤੇ ਚੌਰ
ਉਹ ਇੱਕ ਦਿਨ ਮੈਂ ਬੰਗਾਲੀ ਗਲੀ ਵਿੱਚ ਦੇਖਿਆ ਗਾਣਾ ਲੱਗਾ ਆ, ਮੈਨੂੰ ਨਾਲੇ ਗਾਣਾ ਬਹੁਤ ਵਧੀਆ ਲੱਗਾ ਮੂਸੇ ਵਾਲਾ।
ਘਰ ਬੜੇ ਸੋਹਣੇ ਆ ਯਾਰ, ਅੱਜ ਤਾਂ ਅਸੀਂ ਆ ਅੱਜ ਤਾਂ ਮਜ਼ਾ ਆ ਗਿਆ ਮਜ਼ਾ। ਐਵੇਂ ਮੇਰੇ ਵੀਰੋ ਦਰਖਤ ਹੀ ਦਰਖਤ ਸਾਰੇ ਪਾਸੇ ਟੱਕਰੂਗੇ ਤੁਹਾਨੂੰ ਜਿੱਥੇ ਵੀ ਜਾਓਗੇ।
ਹਾਂ ਦੇਖੋ ਜੀ ਘਰ, ਪੁਰਤਗਾਲ ਦੇ ਘਰ ਦੇਖ ਲਓ।
ਜਿੱਥੇ ਗਏ ਪੰਜਾਬੀ ਲੈ ਗਏ ਨਾਲ ਦਰਖਤਾਂ ਨੂੰ, ਪਹਾੜੀਆਂ ਨੂੰ। ਵਾਹ ਜੀ ਵਾਹ, ਤੇਰਾ ਹੋਇਆ ਪਿਆ ਮੇਰੇ ਵੀਰੋ, ਮੌਸਮ ਹੀ ਪੂਰਾ ਔਸਮ ਹੋਇਆ ਪਿਆ ਆ। ਗੱਲਬਾਤ ਜੈਸੇ ਆ, ਕੱਪੜੇ ਪ੍ਰੈਸ ਆ, ਮੁੰਡੇ ਦੇਖਦਾ ਕਿੱਦਾਂ ਤਿਆਰ ਸ਼ਿਆਰ ਹੋ ਕੇ ਘੁੰਮਣ ਲੱਗੇ ਹੋਆ।
ਲਿਸਬਨ ਦੇ ਵਿੱਚ ਚਲੋ ਉੱਦਾਂ ਤਾਂ ਬਥੇਰੀਆਂ ਉੱਥੇ ਨਾ ਵੀ ਸਾਰਾ ਕੁਝ ਹੈਗਾ ਆ, ਪਰ ਉੱਥੇ ਇਦਾਂ ਆ ਵੀ ਚੋਰੀ ਚੋਰੀ ਤੋਂ ਬਹੁਤ ਡਰ ਰਹਿੰਦਾ। ਇੱਥੇ ਚੋਰੀ ਦਾ ਡਰ ਨਹੀਂ।
ਇੱਧਰ ਦਿਖਾ ਉਹ ਮਾੜਾ ਜਿਹਾ।
ਪੂਰੀ ਇੱਥੇ ਸਾਡੇ ਤਾਂ ਕਹਿੰਦੇ ਲੰਬੀਆਂ ਲੰਬੀਆਂ ਕੰਧਾਂ ਬਣਾ ਲਓ ਜੀ। ਆਹ ਦੇਖੋ ਇੱਥੇ ਕਿੱਥੇ ਕੰਧ ਦਿਖਾ ਲਓ।
ਇੱਧਰ ਇੱਧਰ ਜਾਂਦੇ ਤਾਂ
ਭਾਜੀ ਸਾਨੂੰ ਰਾਹ ਦੱਸਦਾ, ਭਾਜੀ ਕਹਿੰਦਾ ਇੱਧਰ ਨੂੰ ਚੱਲ ਜਾਓ, ਕਹਿੰਦਾ ਗਵਾਚ ਨਾ ਜਾਇਓ।
ਓਏ ਅੱਗੇ ਜਾ ਕੇ ਇੱਧਰ ਮੜੀ ਇੱਧਰ ਨੂੰ। ਹਾਂਜੀ, ਹੁਣ ਅਸੀਂ ਬਾਹਰ ਆ ਗਏ ਉਸ ਘਰ ਤੋਂ ਘੁੰਮਣ। ਹੁਣ ਤੁਹਾਨੂੰ ਇਹ ਗਾਂਹ ਜਾ ਕੇ ਦਿਖਾ ਲਾਂਗੇ ਚੜ੍ਹਾਈ ਚੜ੍ਹਦੇ ਤੇ ਘਰ ਦਿਖਾਲਦੇ ਬਈ ਮਾੜੇ ਇੱਧਰ ਘੁੰਮ ਕੇ। ਘਰ ਬਹੁਤ ਸੋਹਣੇ ਆ ਜੀ, ਐਨ ਇੱਕ ਨੰਬਰ।
ਬਹੁਤ ਸੋਹਣਾ ਮੌਸਮ ਵਾ ਤੇ ਬਹੁਤ ਸੋਹਣੇ ਪਹਾੜ ਵਾ।
ਮੌਸਮ ਬਹੁਤ ਠੰਡਾ ਆ।
ਭਾਜੀ ਹੁਣੀ ਆਪਣਾ ਚੈਨਲ ਖੋਲਣ ਲੱਗੇ ਆ ਹੁਣ, ਇਹਨਾਂ ਨੇ ਹੁਣ ਇੰਟਰਵਿਊਆਂ ਲਿਆ ਕਰਨੀਆਂ ਆ।
ਹਾਂਜੀ,
ਗੋਪੀ ਭਾਈ ਹੁਣੀ ਖਾਨ ਖਾਨ ਵਾਲਿਆਂ ਨੇ
ਇਹ ਚੌਂਕ ਆ ਗਏ, ਇਹ ਪਿੰਡ ਦਾ ਚੌਂਕ ਆ ਜੀ। ਤੇ ਨਾਲੇ
ਪਿੰਡ ਦਾ ਨਾਂ ਹੈਗਾ ਆ ਨਿਰਮਲ ਦਾ ਵਾਸਤੂ,
ਖੂਹੀ ਵਾਲਾ।
ਕੋਈ ਆ
ਫਿਲਮਾਂ ਦਾ ਬਰਕੋ ਕੀ ਨਾਂ ਹੈ?
ਨਿਰਮਲ ਦਾ ਵਾਸਤੂ।
ਫਿਲਮਾਂ ਦਾ ਬਾਸਤੋ। ਤੇ ਆ ਉੱਪਰ ਪ੍ਰਭੂ ਜੀ ਬਣੇ ਹੋਏ, ਉਹ ਵੀ ਮਾੜੇ ਦਿਖਾ ਦੇ। ਹਾਂ,
ਵੀ ਆ
ਉਹ ਬਾਕੀ ਤੀਰ ਪਾਇਆ ਅਜਰਾਈਲ ਲਿਖਿਆ, ਕੀ ਲਿਖਿਆ ਉਹ? ਉਹ ਲਿਖਿਆ ਨੀ ਅਜਰਾਈਲ,
ਇਹ ਜਗ੍ਹਾ ਦੇ
ਅਜਰੇਜਾ ਲਿਖਿਆ ਨਾ, ਇਹ ਲਿਖਿਆ ਅਜਰੇਲਾ।
ਇਹਨਾਂ ਨਾ ਕਹਿ ਦੀ ਕਿਤੇ।
ਇਧਰ ਨੂੰ ਭਾਜੀ ਕਹਿੰਦੇ ਇੱਧਰ ਮੜ ਜਾਓ ਸੱਜੇ ਹੱਥ। ਹਾਂ, ਅਸੀਂ ਜਾ ਰਹੇ ਹਾਂ ਘੁੰਮਣ ਹੁਣ। ਆ ਹਾਂਜੀ, ਆਹ ਹੈਗੇ ਪਿੰਡ ਦੇ ਖੇਤ। ਇੱਥੇ ਲੋਕੀ ਸਬਜ਼ੀ ਸੁਬਜ਼ੀ ਬੀਜਦੇ ਆ। ਕਿੱਦਾਂ ਆਹ ਕਿੰਨੂ ਹੋ ਗਿਆ, ਇਹ ਵੀ ਬਹੁਤ ਇੱਥੇ ਲੋਕਾਂ ਨੇ ਲਾਏ ਆ ਕਿੰਨੂ ਦੇ, ਇੱਥੇ ਰਲਦੇ ਯਾਨੀ ਕਿ ਘਰਾਂ ਵਿੱਚ ਲੱਗੇ ਹੋਆ। ਬਾਕੀ ਹੋਰ ਉਹ ਸਾਗ ਵੀ ਲੱਗਾ ਮਾੜਾ ਮਾੜਾ, ਸਰੋਂ ਹੋਈ ਆ ਮਾੜੀ ਮਾੜੀ, ਤੇ ਵਿੱਚ ਹੋਰ ਵੀ ਕੁਝ ਹੋਣਾ ਆ। ਭੱਜ ਇਹ ਬੇਲਾਂ ਪਤਾ ਨਹੀਂ ਕਾਹਦੀਆਂ ਹੈਗੀਆਂ, ਸੁੱਕੀਆਂ ਹੀ ਏਦਾਂ।
ਆ ਬੇਲਾਂ ਕਾਹਦੀਆਂ?
ਇਹ
ਅੰਗੂਰ ਆ।
ਅੰਗੂਰ ਹੈ ਇਹ, ਹੁਣ ਗਰਮੀ ਨੂੰ ਲੱਗਣੇ ਅੰਗੂਰ। ਆਹ ਸਾਹਮਣੇ ਚਰਚ ਹੈ ਜੀ, ਉਹ ਉੱਪਰ ਘੰਟੀ ਲੱਗੀ।
ਹਾਂਜੀ ਜੀ, ਬੋਲੋ ਜੀ ਮਾੜਾ ਵੀਡੀਓ।
ਹੁਣ ਅਸੀਂ ਦੂਜੀ ਲੋਕੇਸ਼ਨ ਤੇ ਜਾ ਰਹੇ ਹਾਂ ਜੀ।
ਕਿਹੜੀ ਦੂਜੀ ਤੂੰ ਕਿੰਨੀਆਂ ਗੱਲ ਕਹੀ ਨਾ ਜਾਨਾ?
ਪਹਿਲੀਆਂ ਫੋਟੋਆਂ ਖਿੱਚ ਲਈਆਂ ਆ। ਤੇ ਨਾਲੇ ਵੀਡੀਓ ਨਾਲੇ ਵੀਡੀਓ ਬਣਾ ਲਈ ਆ ਤੇ ਹੁਣ ਹੋਰ ਪਾਸੇ ਜਾ ਰਹੇ ਆ ਜੀ।
ਹਾਏ ਰਾਹੁਲ ਭਾਈ, ਤੁਸੀਂ ਕੀ ਕਹਿਣਾ ਚਾਹੁੰਦੇ ਆ?
ਅਸੀਂ ਭਾਜੀ ਇਹੀ ਕਹਿਣਾ ਚਾਹੁੰਦੇ ਆ ਕਿ ਜਿਹਨੇ ਆਣਾ ਸਾਡੇ ਵਾਂਗੂ ਨਜ਼ਾਰੇ ਲਾਓ ਆ ਕੇ। ਕਹਿੰਦੇ ਬੂਟ ਭਾਜੀ ਆਪਾਂ ਨਵੇਂ ਲਿਆਂਦੇ ਚਾਲੀ ਰੁਪਏ ਦੇ, ਘੱਟੋ ਘੱਟ ਇੰਡੀਆ ਦਾ ਸੱਤ ਅੱਠ ਹਜ਼ਾਰ ਬਣ ਜਾਂਦਾ ਜੀ। ਹੁਣਾਂ ਦੇ ਕੋਲ ਆਏ ਆ ਅਸੀਂ। ਇਹ ਭਾਜੀ ਹੁਣੀ ਸਾਨੂੰ ਗਾਈਡ ਕਰ ਰਹੇ ਆ ਵੀ ਕਿੱਥੇ ਕਿੱਥੇ ਘੁੰਮਣ ਵਾਲੀਆਂ ਜਗ੍ਹਾ ਵਧੀਆ ਆ। ਇਹ ਭਾਜੀ ਦਾ ਪਿੰਡ ਸੋਤਰਾ ਆ, ਸੋਤਰਾ ਪਿੰਡ ਆ ਭਾਈ ਦਾ। ਚੱਕ ਵਾਲਾ ਦਾ ਮੁੰਡਾ ਮੇਰਾ ਸਾਹਿਲ ਪੜਦਾ ਹੁੰਦਾ ਸੀਗਾ, ਉਹਦੇ ਨੇੜੇ ਦਾ ਹੀ ਮੁੰਡਾ ਆ ਮੇਰੇ ਵੀਰੋ। ਆਹ ਤਾਂ ਖਾਨ ਖਾਨਾ ਦੇ ਹੀ ਆ, ਇਹਦਾ ਜਵਾਕ ਹੀ ਆ। ਆ ਵੀ ਖਾਨ ਖਾਨਾ ਦਾ ਆ ਮੁੰਡਾ, ਮੋਟਾ ਬਹੁਤ ਹੋ ਗਿਆ ਇਹ ਭਾਜੀ। ਤਿੰਨ ਟਾਈਮ ਚਿਕਨ ਖਾਂਦਾ ਇਹ ਮੁੰਡਾ, ਚੌੜਾ ਦੇਖੋ। ਇਹ ਇਹ ਤਾਂ ਸੱਤ ਟਾਈਮ ਖਾਂਦਾ, ਸੱਤ ਟਾਈਮ ਚਿਕਨ।
ਪਰਸੋਂ ਨੂੰ ਤਿੰਨ ਦਿਨ ਹੋ ਜਾਣੇ।
ਪਰਸੋਂ ਤਿੰਨ ਦਿਨ ਹੋ ਜਾਣੇ।
ਆਹ ਤੇਈ ਤੇਈ ਦੇ ਦੋ ਹਾਂ।
ਹੈਲੋ ਗਾਇਸ, ਅੱਜ ਤਾਂ ਮਜ਼ਾ ਆ ਗਿਆ, ਮਜ਼ਾ ਹਿਮਾਚਲ ਪ੍ਰਦੇਸ਼ ਆਕਰ ਮਜ਼ਾ।
ਭਾਈ, ਤੁਸੀਂ ਬੋਲੋ ਕੁਛ।
ਆਹ ਦੇਖੋ, ਦਿਖਾ ਲਓ ਭਾਈ ਉਹਨਾਂ ਨੂੰ, ਬੜੇ YouTube ਵਾਲੇ ਚੈਨਲ ਵਾਲਿਆਂ ਨੂੰ। ਉਹ ਆਲਰੇਡੀ ਚਰਚ ਬਣੀ ਦਿਖਾ ਲਓ ਮਾੜੀ, ਉਹ ਦੂਰ ਮਾੜਾ ਮਾਰੀ ਕੈਮਰਾ। ਸਾਨੂੰ ਉੱਚੀ ਪਹਾੜੀ ਤੇ ਬਣਾਈ ਉਹ ਚਰਚ, ਬਹੁਤ ਦੂਰ ਹੈ ਜੀ ਇਹ,
ਜਾਣਾ।
ਬਹੁਤ ਦੂਰ ਹੈ ਜੀ ਇਹ। ਉੱਥੇ ਜਾਂਦੀ ਹੈ ਗੱਡੀ ਸਪੈਸ਼ਲ ਬਈ, ਇੱਥੇ ਬੱਸ ਵੀ ਜਾਂਦੀ ਹੈ।
ਭਾਜੀ ਬੰਦਾ ਵਧੀਆ ਹੈ, ਗੱਲੇ ਬਬੂਹੇ ਵਾਂਗੂ।
ਆ ਭਾਜੀ ਖਾਨ ਖਾਨਾ।
ਭਾਜੀ ਬੰਦਾ ਵਧੀਆ ਯਾਰ ਬਹੁਤ। ਭਾਜੀ ਭਾਜੀ ਬਹੁਤ ਖੁਸ਼ੀ ਹੋਈ ਤੈਨੂੰ ਮਿਲ ਕੇ ਭਾਜੀ।
ਇਕੱਠੇ ਇੱਕੋ ਪਿੰਡ ਦੇ ਆ ਇਹ।
ਇਹ ਭਾਜੀ ਤਿੰਨੇ ਇੱਕੋ ਪਿੰਡਾਂ ਦੇ ਆ, ਬੰਗਿਆਂ ਦੇ ਏਰੀਏ ਦੇ। ਖਾਨ ਖਾਨਾ, ਖਾਨ ਖਾਨਾ, ਸੋਤਰਾ, ਸੋਤਰਾ। ਤੂੰ ਕਾਕਾ ਮਲਪੁਰ ਅੜਕਾ, ਸਿੱਧੀਆਂ ਸੜਕਾਂ, ਵਿੱਚ ਨਾ ਕੋਈ ਮੋੜ।
ਜਿਹੜਾ ਮੁੰਡਾ ਵੀਡੀਓ ਬਣਾ ਰਿਹਾ ਇਹਦਾ ਮਾਲਕ ਰਾਹੁਲ ਕਹਿੰਦਾ ਜੀ। ਪਹਿਲਾਂ ਇਹਨੂੰ ਪਹਿਲਾਂ ਰਾਹੁਲ ਕਹਿੰਦੇ ਆ।
ਇਹ ਰਾਹੁਲ, ਰਾਹੁਲ।
ਪਹਿਲਾਂ ਇਹ ਕਬੱਡੀ ਖੇਡਦਾ ਹੁੰਦਾ ਸੀ, ਛੋਟਾ ਹੁੰਦਾ, ਤੇ ਹੁਣ ਬਜ਼ੁਰਗ ਪਹੁੰਚ ਗਿਆ।
ਇਹਦੇ
ਹਲੇ ਦਿਲ ਚੋਂ ਨੀ ਨਿਕਲੀ ਗਾਡੀ।
ਲੈ, ਇੱਕ ਗੱਲ ਤਾਂ ਰਹਿ ਗਈ।
ਕਿਹੜੀ?
ਭਾਜੀ ਹੁਣੇ ਬੂਟ ਲਿਆਂਦੇ ਯਾਰ।
ਓਏ ਹੋਏ ਹੋਏ, ਭਾਜੀ ਹੁਣੀ ਬੂਟ ਮਸੀ ਲਿਆਂਦੇ ਆ। ਭਾਜੀ ਹੁਣੀ ਨਾ ਭਾਬੇ
ਕੰਪਨੀ ਦੇ ਬੁੜੇ ਨੂੰ ਮਸੀਂ ਮਿਲੇ ਆ ਜੀ ਇਹ ਕੰਪਨੀ ਮਲਾਰਸ, ਜਿੱਥੇ ਅਸੀਂ ਘੁੰਮਣ ਆਏ ਆ।
ਮਲਾਰਿਸ਼।
ਇਹ ਸਾਡੇ ਪਿੰਡ ਦਾ ਦੇਖੋ ਜੀ ਮੇਨ ਚਰਚ ਆ ਜੀ ਇਹ। ਆਹ ਤੁਹਾਡੇ ਸਾਹਮਣੇ ਆ ਜੀ। ਇਸ ਪਿੰਡ ਦਾ ਨਾਮ ਹੈਗਾ ਮਲਾਰਸ। ਹਾਂਜੀ, ਆਹ ਦਿਖਾ ਦਿਓ ਮਾੜੀ ਮਾੜਾ ਜ਼ੂਮ ਕਰਕੇ। ਬਹੁਤ ਸੋਹਣਾ ਬਣਾਇਆ ਦੇਖੋ ਜੀ। ਏਦਾਂ ਹੀ ਸਾਰਾ ਸਮਾਨ ਪਿਆ, ਜਿੰਨੇ ਬੰਦੇ ਬੁੜੀਆਂ ਖੜੇ ਆ ਸਾਰੇ ਏਦਾਂ ਹੀ ਖੜੇ ਆ। ਹੁਣ ਇਸ ਵੇਲੇ ਇੱਥੇ ਕੋਈ ਨਹੀਂ ਦੁਕਾਨ ਤੇ ਖੜਾ ਹੈਗਾ।
ਨਾ ਪੂਰਾ ਦੱਸੀ।
ਰਾਖੀ। ਹਾਂਜੀ, ਮਲਾਰਸ, ਮਲਾਰਸ।
ਵਾਰਸੀ ਕਿਹੜਾ? ਸਰੀਕੋ ਦੀ ਬਾਰਸ।
ਸਲੀਕੋ ਦੀ ਬਾਰਸ, ਪਿੰਡ ਦਾ ਨਾਮ ਹੈਗਾ ਮਲਾਰਸ। ਇਹ ਪੁਰਤਗਾਲ ਕੋਲ ਪੈਂਦਾ ਜੀ ਇਹ।
ਹਾਂਜੀ, ਇਹਨਾਂ ਦਾ ਜੀ ਇਹ ਇਹਨਾਂ ਦਾ ਜੀ ਮਿਊਜ਼ਿਕ ਚੱਲ ਰਿਹਾ ਆ, ਅੰਤਰਰਾਸ਼ਟਰੀ ਗੀਤ ਚੱਲ ਰਿਹਾ ਆ।
ਕਿਹੜਾ?
ਹਾਂਜੀ, ਇਹਨਾਂ ਦਾ ਰਾਤ ਦਾ ਟਾਈਮ ਹੋਇਆ ਜੀ, ਮਿੱਠੀ ਜਿਹੀ ਆਵਾਜ਼ ਕੀਤੀ ਉਹਨਾਂ ਨੇ ਇਸ ਗਾਣੇ ਦੀ।
ਹਾਂ,
ਸਮਝ ਤਾਂ ਸਾਨੂੰ ਲੱਗਦੀ ਨਹੀਂ ਕਿ ਕੀ ਕਹਿੰਦੇ ਇਹ, ਬਾਕੀ ਚਲੋ ਰੱਬ ਜਾਣੇ।
ਚੱਲਦਾ ਕੀ ਆ?
ਚੱਲਦਾ ਇਹਨਾਂ ਦਾ ਗੀਤ ਚੱਲ ਰਿਹਾ ਹੈ ਅੰਤਰਰਾਸ਼ਟਰੀ।
ਠੀਕ ਆ।
ਜਨ ਗਣ ਮਨ। ਤੁਹਾਡੇ ਸਾਹਮਣੇ ਇਹ ਬੰਦਾ ਜਿਹੜਾ ਬਣਾ ਕੇ ਗਿਆ ਇਹ ਕਲਾਮਾਤ, ਆਪਾਂ ਥੋੜੇ ਦਾਨ ਕਰਨ ਲੱਗੇ ਆ ਜੀ।
ਕਿੰਨੇ
ਆਹ ਤੁਹਾਡੇ ਸਾਹਮਣੇ ਆ ਜੀ, ਆਹ ਦੇਖੋ ਜੀ, ਆਹ ਦੇ
ਸਾਲੇ ਵਿੱਚੋਂ ਚੱਕ ਕੇ ਦਾਨ ਕਰੀ ਜਾਂਦਾ। ਮੈਂ ਕਰੀ ਚਵਾ ਸਵਾਰ
ਗੁੱਪ ਕਿੰਨੇ ਕੀਤੇ?
ਜੈ ਸ਼੍ਰੀ ਰਾਮ। ਆਪਾਂ ਦੱਸਣਾ ਨਹੀਂ ਕਿ ਨਹੀਂ ਕੀਤੇ, ਉਦਾਂ ਸ਼ੋਅ ਨਹੀਂ ਕਰਨਾ, ਜਾਣੀ ਕਿ ਗੁਪਤ ਦਾਨ, ਗੁਪਤ ਦਾਨ ਜਿਹਨੂੰ ਕਹਿੰਦੇ ਗੁਪਤ ਦਾਨ।
ਕਿੱਥੇ ਕੀਤੇ ਆ?
ਆਹ ਥੱਲੇ ਚਲੇ ਗਏ, ਉਹ ਥੱਲੇ ਚਲੇ ਗਈ ਭਾਰ।
ਸਹੀ ਆ।
ਰਾਤ ਦੇ ਗਿਆਰਾਂ ਬਾਰਾਂ ਵਜੇ ਹੋਆ ਜੀ। ਇਹ ਸਮਾਨ ਦਾ ਕੋਈ ਵੀ ਰਾਖੀ ਹੈ ਨਹੀਂਗਾ ਜੀ, ਸਾਰਾ ਸਮਾਨ ਏਦਾਂ ਹੀ ਪਿਆ। ਇਸ ਪਿੰਡ ਵਿੱਚ ਕੋਈ ਚੋਰੀ ਨਹੀਂ, ਕੋਈ ਠੱਗੀ ਨਹੀਂ, ਕੋਈ ਵੀ ਮਤਲਬ ਹੈ ਨਹੀਂ ਕਿਸੇ ਨੂੰ ਸਮਾਨ ਚੱਕਣ ਦਾ ਜੀ। ਜੇ ਆਪਣੇ ਹੁੰਦਾ ਇੰਡੀਆ ਦੇ ਵਿੱਚ ਲੋਕਾਂ ਨੇ ਸਾਰਾ ਸਮਾਨ ਬੋਰੇ 'ਚ ਪਾ ਕੇ ਲੈ ਜਾਣਾ ਸੀਗਾ। ਇੱਥੇ ਕੋਈ ਵੀ ਚੱਕਰ ਨਹੀਂ ਹੈਗਾ, ਏਦਾਂ ਹੀ ਪਿਆ ਸਾਰਾ ਸਮਾਨ। ਕੋਈ ਵੀ ਚੀਜ਼ ਏਦਾਂ ਹੀ ਸ਼ਰੇਆਮ ਪਿਆ। ਦੇਖ ਲਓ ਕਿੰਨਾ ਸਮਾਨ ਪਿਆ, ਕਿੰਨੇ ਨਿਆਣੇ ਆ, ਕਿੰਨੇ ਵੱਡੇ ਆ ਵਿੱਚ, ਕਿੰਨੇ ਛੋਟੇ ਆ, ਕੋਈ ਨਿਆਣਾ, ਕੋਈ ਸਿਆਣਾ, ਕੋਈ ਵੱਡਾ ਆ, ਕੋਈ ਬੁੱਢਾ, ਕੋਈ ਤੋਕੜਿਆ, ਕੋਈ ਥੜਕੜਿਆ। ਦੇਖ ਲਓ ਏਦਾਂ ਹੀ ਸਾਰਾ ਸਮਾਨ ਏਦਾਂ ਹੀ ਪਿਆ। ਦੇਖ ਲਓ, ਇਹ ਹੁਣ ਬਾਰ੍ਹਵਾਂ ਮਹੀਨਾ ਚੱਲ ਰਿਹਾ ਜੀ, ਦੋ ਹਜ਼ਾਰ ਚੌਵੀ ਦਾ ਐਂਡ ਹੋ ਰਿਹਾ ਗਿਆ, ਇਹਨੂੰ ਮਹੀਨਾ ਏਦਾਂ ਹੀ ਹੋ ਗਿਆ ਕਹਿੰਦੇ ਪਿਆ ਨੂੰ। ਹਾਂਜੀ, ਆਹ ਦੇਖੋ ਜੀ, ਆਹ ਦੇ ਆਹ ਦੇਖੋ ਜੀ, ਕਾਹ ਸੱਪ ਆ ਤੇ ਕੋਹ ਪਰੇ ਆ ਜੀ।
ਲਾ ਦਿਖਾ, ਕਿੱਥੇ ਹੱਥ ਲਾ।
ਆਹ ਚਿੱਟਾ ਆ, ਇਹ ਹੈਗਾ ਡੱਡੂ ਖਾਣਾ ਆ, ਪਰ ਇਹ ਹੈਗਾ ਥੋੜੇ ਖੜੱਪਾ ਸੱਪ।
ਅੱਛਾ,
ਇਹ ਹੁਣ ਰਾਤ ਦਾ ਟਾਈਮ ਆ, ਇਹ ਥੋੜੇ ਜਿਹੇ ਠੰਡੇ ਹੋਏ ਵਾ। ਇਹ ਵੀ ਇਹਦਾ ਖੜਾ ਖੁੜ ਕਰਦੇ ਹੁੰਦੇ ਰਾਤ ਨੂੰ ਬਾਰਾਂ ਵਜੇ, ਖੜ ਖੜ।
ਕੀ ਕਰਦੇ ਤੂੰ?
ਆਹ ਦੇਖੋ ਜੀ, ਆਹ ਦੇ ਇਹ ਥੋੜੇ ਟੇਕ ਕੇ ਬੈਠੇ ਹੁਣ, ਠੰਡ ਰਹਿਣ ਲੱਗਦੀ ਆ ਤੇ ਟੈਂਪਰੇਚਰ ਥੋੜੇ ਵਧਿਆ ਹੁਣ ਠੰਡ ਦਾ, ਤਾਂ ਕਰਕੇ ਥੋੜੇ ਜਿਹਾ ਠੰਡੇ ਹੋਏ ਹੋਏ ਨੇ।
ਠੀਕ ਠੀਕ ਆ।
ਹਾਂਜੀ, ਠੀਕ ਆ ਜੀ। ਹੁਣ ਅਸੀਂ ਭਾਜੀ ਉਹਨਾਂ ਕੋਲ ਆਏ ਸੀਗੇ ਕੱਲ੍ਹ ਦੇ, ਅੱਜ ਅਸੀਂ ਹੁਣ ਚੱਲ ਜਾਣਾ ਆ। ਭਾਜੀ ਉਹਨੇ ਸਾਡੀ ਸੇਵਾ ਬਹੁਤ ਵਧੀਆ ਕੀਤੀ ਆ, ਚਾਹ ਪਰੌਠਾ ਨਾਲ ਦਹੀਂ ਤੇ ਨਾਲ ਖਾਰੇ ਦੀ ਬੋਤਲ ਆ ਜੀ। ਆਹ ਤੁਹਾਨੂੰ ਦਿਖਾ ਦਈਏ ਜੀ ਕੱਢ ਕੇ। ਠੀਕ ਆ ਜੀ, ਅੱਜ ਅਸੀਂ ਚੱਲਣਾ ਦੁਪਹਿਰ ਨੂੰ, ਸਾਡੀ ਵਾਪਸੀ ਆ ਜੀ ਦੁਸ਼ਮਣ ਦੀ। ਭਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਡੀ ਇੰਨੀ ਸੇਵਾ ਕੀਤੀ, ਬਹੁਤ ਬਹੁਤ ਤੁਹਾਡਾ thank you ਭਾਈ ਤੁਹਾਡਾ। ਭਾਈ ਉਹਨਾਂ ਨੂੰ ਮਾਰ ਕੈਮਰਾ ਮਾੜਾ ਜਿਹਾ।
ਕੋਈ ਗੱਲ ਨੀ, ਫਰਜ਼ ਆ ਸਾਡਾ ਬਣਦਾ।
ਹਾਂਜੀ, ਇਹ ਭਾਈ ਉਹਨੇ ਆਪਣੇ ਫਗਵਾੜੇ ਏਰੀਆ ਦੇ ਆ ਭਾਈ ਹੁਣੀ, ਫਗਵਾੜੇ ਕੋਲ ਪਿੰਡ ਆ ਭਾਈ ਉਹਨਾਂ ਦਾ। ਭਾਈ ਤੁਹਾਡਾ ਕਿਹੜਾ ਪਿੰਡ ਹੈ?
ਫਗਵਾੜਾ ਹੀ ਆ ਪੂਰਾ, ਫਗਵਾੜਾ ਹੀ ਆ।
ਬਬੂਆ ਫਗਵਾੜਾ ਏਰੀਆ ਭਾਈ ਉਹਨਾਂ ਦਾ ਜੀ।
ਫਗਵਾੜਾ ਹੀ।
ਹਾਂਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਭਾਈ ਉਹਨਾਂ ਦਾ।
ਕਿੰਨੇ ਘੰਟੇ ਲੱਗੇ ਇੱਥੇ ਆਉਣ ਨੂੰ?
ਇੱਥੇ ਲੱਗੇਗਾ ਸਾਨੂੰ ਸਾਢੇ ਪੰਜ ਘੰਟੇ ਆਉਣ ਲੱਗ ਗਏ ਜੀ, ਬਹੁਤ ਸਫ਼ਰ ਲੰਮਾ ਭਾਈ।
ਉੱਧਰ ਪਹਾੜੀ ਵੀ ਦਿਖਾਲਦੇ ਸਭ ਤੋਂ ਉੱਪ- ਉੱਚੀ ਪਹਾੜੀ।
ਸਭ ਤੋਂ ਉੱਪਰਲੀ ਪਹਾੜੀ ਤੇ ਚਰਚ ਬਣੀ ਹੋਈ, ਚਰਚ।
ਤੇਰਾ ਨਹੀਂ ਗਿਆ ਸਾਰਾ ਸ਼ੇਰਾ ਬਾਈ ਦਾ ਬੋਲ
ਬੋਲ ਸੱਚੇ ਦਰਬਾਰ ਕੀ ਜੈ।
ਕਹਿੰਦੇ ਮੈਨੂੰ
ਇਹ ਪੁਰਤਗਾਲ ਦੀ ਸਭ ਤੋਂ ਉੱਚੀ ਪਹਾੜੀ।
ਸਾਡੀ ਹੋ ਗਈ ਵਾਪਸੀ, ਹੁਣ ਅਸੀਂ ਚੱਲੇ ਆ ਆਪਣੇ ਆਪਣੇ ਕਾਜ਼ਾ। ਕਾਜ਼ਾ ਮਤਲਬ ਘਰ। ਘਰ ਨੂੰ ਚੱਲੇ ਮੁੰਡੇ, ਚੋਬਰ ਕਰਾ ਲਈ ਟੈਕਸੀ ਦੁਬਾਰਾ ਫੇਰ। ਹੁਣ ਅਸੀਂ ਮਿਲਦੇ ਆ ਤੁਹਾਨੂੰ ਬ੍ਰੇਕ ਤੋਂ ਬਾਅਦ। ਹੁਣ ਬਲੈਕ ਦਾ ਹੋ ਗਿਆ ਐਂਡ। ਬਾਏ ਬਾਏ ਸੋਨਿਓ।